ਮਾਰਕੀਟ ਕਮੇਟੀ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਵੇਂ ਚੇਅਰਮੈਨ ਐਡਵੋਕੇਟ ਨਿਸ਼ਾਨ ਸਿੰਘ ਬੋਲੇਵਾਲ ਨੇ ਅਹੁਦਾ ਸੰਭਾਲਿਆ। ਕੈਬਨਿਟ ਮੰਤਰੀ ਪੰਜਾਬ ਡਾਕਟਰ ਰਵਜੋਤ ਸਿੰਘ, ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ, ਹਲਕਾ ਬਾਬਾ ਬਕਾਲਾ ਸਾਹਿਬ ਦੇ ਵਿਧਾਇਕ ਦਲਬੀਰ ਸਿੰਘ ਟੌਂਗ, ਹਲਕਾ ਟਾਂਡਾ ਦੇ ਵਿਧਾਇਕ ਜਸਬੀਰ ਸਿੰਘ ਰਾਜਾ, ਗੁਰਵਿੰਦਰ ਸਿੰਘ ਪਾਬਲਾ, ਚੇਅਰਮੈਨ ਇੰਪਰੂਵਮੈਂਟ ਟਰੱਸਟ ਹੁਸ਼ਿਆਰਪੁਰ, ਸੀਨੀਅਰ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਦੀ ਮੌਜੂਦਗੀ ਤੇ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਬੋਲੇਵਾਲ ਨੇ ਮਾਰਕੀਟ ਕਮੇਟੀ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ। ਇਸ ਮੌਕੇ ਕਰਵਾਏ ਗਏ ਤਾਜਪੋਸ਼ੀ ਸਮਾਗਮ ਵਿੱਚ ਵਰਕਰਾਂ ਦੇ ਠਾਠਾਂ ਮਾਰਦੇ ਇਕੱਠ ਨੇ ਇੱਕ ਵੱਡੀ ਰੈਲੀ ਦਾ ਰੂਪ ਧਾਰ ਲਿਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਡਾਕਟਰ ਰਵਜੋਤ ਸਿੰਘ ਨੇ ਚੇਅਰਮੈਨ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਨੂੰ ਵਧਾਈ ਦਿੰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਉਹਨਾਂ ਕਿਹਾ ਕਿ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਵੱਲੋਂ ਜਦੋਂ ਦੀ ਪਾਰਟੀ ਹੋਂਦ ਵਿੱਚ ਆਈ ਹੈ, ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਗਈ ਹੈ। ਇਸ ਮੌਕੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਨੇ ਐਡਵੋਕੇਟ ਨਿਸ਼ਾਨ ਸਿੰਘ ਚਾਹਲ ਨੂੰ ਇਹ ਅਹੁਦਾ ਪਾਰਟੀ ਲਈ ਕੀਤੀ ਗਈ ਮਿਹਨਤ ਸਦਕਾ ਹੀ ਮਿਲਿਆ ਹੈ। ਉਹਨਾਂ ਨੇ ਅੱਗੇ ਕਿਹਾ ਕਿ ਜਲਦ ਹੀ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਆਉਂਦੇ ਪਿੰਡਾਂ ਨੂੰ ਕਰੋੜਾਂ ਦੀ ਗਰਾਂਟਾਂ ਨਾਲ ਕਾਇਆ ਕਲਪ ਕੀਤੀ ਜਾਵੇਗੀ। ਇਸ ਮੌਕੇ ਚੇਅਰਮੈਨ ਐਡਵੋਕੇਟ ਨਿਸ਼ਾਨ ਸਿੰਘ ਬੋਲੇਵਾਲ ਨੇ ਪਹੁੰਚੇ ਹੋਏ ਸਮੂਹ ਲੀਡਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੈਨੂੰ ਜੋ ਪੰਜਾਬ ਸਰਕਾਰ ਵੱਲੋਂ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਇਸ ਨੂੰ ਪੂਰੀ ਇਮਾਨਦਾਰੀ ਅਤੇ ਤਨਦੇਹੀ ਨਾਲ ਨਿਭਾਵਾਂਗਾ। ਪ੍ਰੋਗਰਾਮ ਦੇ ਅਖੀਰ ਵਿੱਚ ਸੀਨੀਅਰ ਆਪ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਪਹੁੰਚੇ ਹੋਏ ਸਮੂਹ ਵਰਕਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਚੇਅਰਮੈਨ ਮਾਰਕੀਟ ਕਮੇਟੀ ਗੁਰਵਿੰਦਰ ਸਿੰਘ, ਪੀਏ ਸੁਖਦੇਵ ਸਿੰਘ ਰੋਮੀ, ਪ੍ਰਧਾਨ ਪਰਲੋਕ ਸਿੰਘ, ਮਾਸਟਰ ਸੁਖਦੇਵ ਸਿੰਘ ਦਕੋਹਾ, ਸਰਕਲ ਪ੍ਰਧਾਨ ਠੇਕੇਦਾਰ ਸਤਿੰਦਰ ਸਿੰਘ ਦਕੋਹਾ, ਗੁਰਦੀਪ ਸਿੰਘ ਪੰਮਾ ਡੇਅਰੀ ਵਾਲਾ, ਲੈਕਚਰਰ ਗੁਰਨਾਮ ਸਿੰਘ ਮੰਡ, ਸਰਪੰਚ ਸੁਖਰਾਜ ਸਿੰਘ ਕਾਹਲੋਂ, ਸਾਬਕਾ ਸਰਪੰਚ ਹਰਬੰਸ ਸਿੰਘ ਘੁਮਾਣ, ਸਾਬਕਾ ਸਰਪੰਚ ਨਰਿੰਦਰ ਸਿੰਘ ਨਿੰਦੀ, ਮੈਡਮ ਨੀਲਮ ਘੁਮਾਣ, ਅੰਮ੍ਰਿਤਪਾਲ ਸਿੰਘ ਸੋਹੀ, ਬਲਵਿੰਦਰ ਸਿੰਘ ਬਮਰਾ, ਗੁਰਪ੍ਰੀਤ ਸਿੰਘ ਦਫ਼ਤਰ ਇੰਚਾਰਜ, ਹਨੀ ਦਿਓਲ, ਡਾਕਟਰ ਹਰਜਿੰਦਰ ਸਿੰਘ ਜੱਜ, ਅਸ਼ਵਨੀ ਕੁਮਾਰ ਮਿੰਟਾ ਆਦਿ ਵੱਡੀ ਗਿਣਤੀ ਵਿੱਚ ਸਰਪੰਚ, ਪੰਚ ਹਾਜ਼ਰ ਸਨ। FAST NEWS 24 TV ਤੇ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਖਾਸ ਰਿਪੋਰਟ।
ਚੇਅਰਮੈਨ ਨੂੰ ਤਾਜਪੋਸ਼ੀ ਤੇ ਤੁਸੀਂ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਡੇ ਮੰਤਰੀ ਸਾਹਿਬ ਡਾਕਟਰ ਰਵਜੋਤ ਸਿੰਘ ਜੀ ਦਾ, ਪੂਰੀ ਹਾਈ ਕਮਾਂਡ ਦਾ, ਔਰ ਜਿਨ੍ਹਾਂ ਨੇ ਐਡਵੋਕੇਟ ਨਿਸ਼ਾਨ ਸਿੰਘ ਜੀ ਨੂੰ ਚੇਅਰਮੈਨ ਬਤੌਰ ਸ਼੍ਰੀ ਹਰਗੋਬਿੰਦਪੁਰ ਮਾਰਕੀਟ ਕਮੇਟੀ ਲਗਾਇਆ। ਔਰ ਤੁਸੀਂ ਇੱਕ ਸਵਾਲ ਪੁੱਛਿਆ ਹੈ ਕਿ ਬਿਨਾਂ ਪੈਸੇ ਦੇ ਸਾਰਾ ਕੁਝ ਹੋਇਆ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇੱਕ ਖਾਸੀਅਤ ਹੈ ਕਿ ਕੋਈ ਇਹੋ ਜਿਹਾ ਅਹੁਦਾ ਕਦੀ ਵੀ ਕਿਸੇ ਨੂੰ ਪੈਸੇ ਨਾਲ ਜਾਂ ਕਿਸੇ ਵੀ ਤਰ੍ਹਾਂ ਦਾ ਅਹੁਦਾ ਜਿਹੜਾ ਪੈਸੇ ਨਾਲ ਨਹੀਂ, ਬੰਦੇ ਦੀ ਕਾਬਲੀਅਤ ਨਾਲ ਦਿੰਦੇ ਨੇ। ਆਮ ਆਦਮੀ ਪਾਰਟੀ 'ਚ ਸਰਦਾਰ ਐਡਵੋਕੇਟ ਨਿਸ਼ਾਨ ਸਿੰਘ ਜੀ ਨੇ ਬਹੁਤ ਮਿਹਨਤ ਕੀਤੀ ਹੈ। ਜਦੋਂ ਦੀ ਪਾਰਟੀ ਦਾ ਆਗਾਜ਼ ਹੋਇਆ, ਉਦੋਂ ਦੇ ਇਕੱਲਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਨਹੀਂ, ਪੂਰੇ ਜਿੱਥੇ ਵੀ ਇਹਨਾਂ ਦੀ ਡਿਊਟੀ ਪਾਰਟੀ ਵੱਲੋਂ ਲੱਗੀ, ਇਹਨਾਂ ਨੇ ਨਿਭਾਈ ਹੈ, ਜਿਸ ਕਰਕੇ ਅੱਜ ਪਾਰਟੀ ਨੇ ਇਹਨਾਂ ਨੂੰ ਇਸ ਅਹੁਦੇ ਨਾਲ ਨਿਵਾਜਿਆ ਔਰ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਪੂਰੀ ਦੀ ਪੂਰੀ ਇਹਨਾਂ ਦੀ ਟੀਮ ਜਿਹੜੀ ਆ ਇਸ ਮੁਬਾਰਕਬਾਦ ਦੇ ਕਾਬਿਲ ਹੈ।
ਡਾਕਟਰ ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਵਿੱਚ ਤੁਸੀਂ ਸ਼ਾਮਲ ਹੋਣ ਆਏ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਸਮੂਹ ਹਲਕਾ ਸ਼੍ਰੀ ਹਰਗੋਬਿੰਦਪੁਰ ਨਿਵਾਸੀਆਂ ਨੂੰ, ਵਲੰਟੀਅਰਸ ਨੂੰ, ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਪਾਰਟੀ ਦੇ ਬਹੁਤ ਹੀ ਜੁਝਾਰੂ ਔਰ ਪੁਰਾਣੇ ਵਲੰਟੀਅਰ ਐਡਵੋਕੇਟ ਨਿਸ਼ਾਨ ਸਿੰਘ ਜੀ ਚਾਹਲ ਜੀ ਨੂੰ ਅੱਜ ਇੰਪਰੂਵਮੈਂਟ ਟਰਸਟ ਸ਼੍ਰੀ ਹਰਗੋਬਿੰਦਪੁਰ ਜੀ ਚੇਅਰਮੈਨ ਲਗਾਇਆ ਔਰ ਬਹੁਤ ਪਾਰਟੀ ਨੇ ਦਇਆ ਕੀਤੀ ਹੈ। ਮੈਂ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਸ ਤਰ੍ਹਾਂ ਜਿਹਨਾਂ ਨੇ ਪੁਰਾਣੇ ਵਲੰਟੀਅਰ ਔਰ ਮਿਹਨਤੀ ਵਲੰਟੀਅਰ ਨੂੰ ਇੱਕ ਬਹੁਤ ਵੱਡਾ ਰੁਤਬਾ ਦੇ ਕੇ ਸਨਮਾਨਿਆ। ਔਰ ਮੈਂ ਲੋਕਾਂ ਨੂੰ ਆਸ਼ਵਾਸਨ ਵੀ ਦਿੰਦਾ, ਕਿਉਂਕਿ ਨਿਸ਼ਾਨ ਸਿੰਘ ਚਾਹਲ ਮੇਰਾ ਬੜਾ ਪੁਰਾਣਾ ਸਾਥੀ, ਅਸੀਂ ਇਕੱਠੀ ਟੀਮ 'ਚ ਕੰਮ ਕੀਤਾ ਸੀ ਔਰ ਬਹੁਤ ਹੀ ਚੰਗੇ ਇਨਸਾਨ ਨੇ। ਔਰ ਆਸ ਕਰਦਾ ਔਰ ਆਸ਼ਵਾਸਨ ਵੀ ਦਿੰਦਾ ਕਿ ਉਹ ਆਪਣੀ ਕਮੇਟੀ ਜਿਹੜੀ ਹੈਗੀ ਹਲਕਾ ਸ਼੍ਰੀ ਹਰਗੋਬਿੰਦਪੁਰ ਦੀ, ਉਹਨੂੰ ਨੰਬਰ 1 ਤੇ ਲੈ ਕੇ ਜਾਏਗੀ। ਕਿਸਾਨਾਂ ਨੂੰ ਮੰਡੀ ਦੇ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਉਣ ਦੇਣਗੇ। ਬਹੁਤ ਬਹੁਤ ਧੰਨਵਾਦ।
ਡਾਕਟਰ ਰਵਜੋਤ ਸਿੰਘ ਜੀ, ਐਮਐਲਏ ਟਾਂਡਾ, ਜਸਵੀਰ ਸਿੰਘ ਜੀ ਰਾਜਾ, ਚੇਅਰਮੈਨ ਮਾਰਕੀਟ ਕਮੇਟੀ ਮਹਿਤਾ ਗੁਰਵਿੰਦਰ ਸਿੰਘ ਜੀ ਖੱਬੇ, ਚੇਅਰਮੈਨ ਰਣਜੀਤ ਸਿੰਘ ਜੀ ਬਾਠ, ਮੁਖਦੇਵ ਸਿੰਘ ਜੀ ਅੱਲੋਵਾਲ ਤੇ ਹੋਰ ਸਾਰੀਆਂ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਵਿੰਦਰ ਸਿੰਘ ਜੀ ਪਾਬਲਾ, ਜਿਨ੍ਹਾਂ ਨੇ ਆਪਣੇ ਕੀਮਤੀ ਜਿਹੜੇ ਰੁਝੇਵੇਂ ਉਹਨਾਂ ਵਿੱਚੋਂ ਟਾਈਮ ਕੱਢ ਕੇ ਅੱਜ ਸਾਨੂੰ ਇੱਥੇ ਦਰਸ਼ਨ ਦਿੱਤੇ ਨੇ। ਪਹਿਲਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਪ ਸਭ ਦਾ, ਸਾਰੇ ਤੁਸੀਂ ਪਿੰਡਾਂ ਦੀ ਕਰੀਮ ਅੱਜ ਇੱਥੇ ਬੈਠੇ ਹੋ, ਜਿੰਨੇ ਵੀ ਬੰਦੇ ਬੈਠੇ ਹੋ, 200 200 ਵੋਟ ਦੇ ਮਾਲਕ ਤੁਸੀਂ ਸਾਰੇ। ਸੋ ਮੈਂ ਨਾਂ ਲੈਣ ਲੱਗ ਗਿਆ ਤਾਂ ਬਹੁਤ ਟਾਈਮ ਲੱਗ ਜਾਊਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਐਮਐਲਏ ਦਲਬੀਰ ਸਿੰਘ ਜੀ ਟੌਂਗ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਸੋ ਮੈਂ ਦੋ ਚਾਰ ਗੱਲਾਂ ਹੀ ਕਰਨੀਆਂ ਕਿਉਂਕਿ ਟਾਈਮ ਬਹੁਤ ਹੋ ਗਿਆ।
ਅੱਜ ਜਿਹੜਾ ਮੈਨੂੰ ਅਹੁਦਾ ਮਿਲਿਆ, ਉਹ ਆਪ ਦੀ ਬਦੌਲਤ, ਕਿਉਂਕਿ ਜਦੋਂ ਵੀ ਸਾਡੀ ਕੋਈ ਇਲੈਕਸ਼ਨ ਹੋਈ ਆ, ਭਾਵੇਂ ਉਹ 14 ਦੀ ਹੋਵੇ, ਭਾਵੇਂ 19 ਦੀ ਹੋਵੇ, ਭਾਵੇਂ ਉਹ 17 ਦੀ ਹੋਵੇ, ਭਾਵੇਂ ਉਹ 22 ਦੀ ਹੋਵੇ, ਤੁਸੀਂ ਬਹੁਤ ਜ਼ਿਆਦਾ ਸਾਥ ਜਿਹੜਾ ਸਾਡਾ ਦਿੱਤਾ। ਹਲਕਾ ਵਾਸੀਆਂ ਨੇ ਐਮਐਲਏ ਬਣਾਇਆ, ਸਰਕਾਰ ਬਣਾਈ ਔਰ ਤੁਹਾਡੀ ਬਦੌਲਤ ਅੱਜ ਜਿਹੜੀ ਚੇਅਰਮੈਨੀ ਉਹ ਮਿਲੀ ਆ। ਮੈਂ ਸਰਕਾਰ ਦੇ ਕੰਮਾਂ ਦੀ ਗੱਲ ਕਰ ਲਵਾਂ ਤੇ ਸ਼੍ਰੀ ਹਰਗੋਬਿੰਦਪੁਰ ਇਹ ਚੌਂਕ ਦੇ ਵਿੱਚੋਂ ਘੱਟਾ ਤੇ ਚਿੱਕੜ ਨਹੀਂ ਕਦੀ ਗਿਆ। ਅੱਜ ਤੁਸੀਂ ਜਿਹੜੀ ਮਰਜ਼ੀ ਪਾਸੇ ਚੱਲ ਜਾਓ, ਐਡੀ ਐਡੀ ਮੋਟੀ ਲੁੱਕ ਪਾ ਕੇ ਸੜਕਾਂ ਬਣਾਤੀਆਂ। ਘੁਮਾਣ ਦੀ ਗੱਲ ਕਰ ਲਵੋ, ਸਾਰੀਆਂ ਸੜਕਾਂ ਉੱਥੋਂ ਦੀ ਬਣ ਗਈਆਂ, ਘੁਮਾਣ ਤੋਂ ਦਕੋਹਾ ਬਣ ਗਈ। ਕਿੰਨੇ ਪਿੰਡਾਂ ਦੇ ਮੈਂ ਨਾਂ ਲੈ ਲਾਂ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਵੈਰੋ ਨੰਗਲ। ਡਾਕਟਰ ਰਵਜੋਤ ਸਿੰਘ ਜੀ, ਐਮਐਲਏ ਟਾਂਡਾ, ਜਸਵੀਰ ਸਿੰਘ ਜੀ ਰਾਜਾ, ਚੇਅਰਮੈਨ ਮਾਰਕੀਟ ਕਮੇਟੀ ਮਹਿਤਾ ਗੁਰਵਿੰਦਰ ਸਿੰਘ ਜੀ ਖੱਬੇ, ਚੇਅਰਮੈਨ ਰਣਜੀਤ ਸਿੰਘ ਜੀ ਬਾਠ, ਮੁਖਦੇਵ ਸਿੰਘ ਜੀ ਅੱਲੋਵਾਲ ਤੇ ਹੋਰ ਸਾਰੀਆਂ ਚੇਅਰਮੈਨ ਇੰਪਰੂਵਮੈਂਟ ਟਰਸਟ ਗੁਰਵਿੰਦਰ ਸਿੰਘ ਜੀ ਪਾਬਲਾ, ਜਿਨ੍ਹਾਂ ਨੇ ਆਪਣੇ ਕੀਮਤੀ ਜਿਹੜੇ ਰੁਝੇਵੇਂ ਉਹਨਾਂ ਵਿੱਚੋਂ ਟਾਈਮ ਕੱਢ ਕੇ ਅੱਜ ਸਾਨੂੰ ਇੱਥੇ ਦਰਸ਼ਨ ਦਿੱਤੇ ਨੇ। ਪਹਿਲਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਪ ਸਭ ਦਾ। ਸਾਰੇ ਤੁਸੀਂ ਪਿੰਡਾਂ ਦੀ ਕਰੀਮ ਅੱਜ ਇੱਥੇ ਬੈਠੇ ਹੋ, ਜਿੰਨੇ ਵੀ ਬੰਦੇ ਬੈਠੇ ਹੋ, 200-200 ਵੋਟ ਦੇ ਮਾਲਕ ਤੁਸੀਂ ਸਾਰੇ। ਸੋ ਮੈਂ ਨਾਂ ਲੈਣ ਲੱਗ ਗਿਆ ਤਾਂ ਬਹੁਤ ਟਾਈਮ ਲੱਗ ਜਾਊਗਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਐਮਐਲਏ ਦਲਬੀਰ ਸਿੰਘ ਜੀ ਟੌਂਗ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਸੋ ਮੈਂ ਦੋ ਚਾਰ ਗੱਲਾਂ ਹੀ ਕਰਨੀਆਂ ਕਿਉਂਕਿ ਟਾਈਮ ਬਹੁਤ ਹੋ ਗਿਆ। ਅੱਜ ਜਿਹੜਾ ਮੈਨੂੰ ਅਹੁਦਾ ਮਿਲਿਆ, ਉਹ ਆਪ ਦੀ ਬਦੌਲਤ, ਕਿਉਂਕਿ ਜਦੋਂ ਵੀ ਸਾਡੀ ਕੋਈ ਇਲੈਕਸ਼ਨ ਹੋਈ ਆ, ਭਾਵੇਂ ਉਹ 14 ਦੀ ਹੋਵੇ, ਭਾਵੇਂ 19 ਦੀ ਹੋਵੇ, ਭਾਵੇਂ ਉਹ 17 ਦੀ ਹੋਵੇ, ਭਾਵੇਂ ਉਹ 22 ਦੀ ਹੋਵੇ, ਤੁਸੀਂ ਬਹੁਤ ਜ਼ਿਆਦਾ ਸਾਥ ਜਿਹੜਾ ਸਾਡਾ ਦਿੱਤਾ। ਹਲਕਾ ਵਾਸੀਆਂ ਨੇ ਐਮਐਲਏ ਬਣਾਇਆ, ਸਰਕਾਰ ਬਣਾਈ ਔਰ ਤੁਹਾਡੀ ਬਦੌਲਤ ਅੱਜ ਜਿਹੜੀ ਚੇਅਰਮੈਨੀ ਉਹ ਮਿਲੀ ਆ। ਮੈਂ ਸਰਕਾਰ ਦੇ ਕੰਮਾਂ ਦੀ ਗੱਲ ਕਰ ਲਵਾਂ ਤੇ ਸ਼੍ਰੀ ਹਰਗੋਬਿੰਦਪੁਰ ਇਹ ਚੌਂਕ ਦੇ ਵਿੱਚੋਂ ਘੱਟਾ ਤੇ ਚਿੱਕੜ ਨਹੀਂ ਕਦੀ ਗਿਆ। ਅੱਜ ਤੁਸੀਂ ਜਿਹੜੀ ਮਰਜ਼ੀ ਪਾਸੇ ਚੱਲ ਜਾਓ, ਐਡੀ ਐਡੀ ਮੋਟੀ ਲੁੱਕ ਪਾ ਕੇ ਸੜਕਾਂ ਬਣਾਤੀਆਂ। ਘੁਮਾਣ ਦੀ ਗੱਲ ਕਰ ਲਵੋ, ਸਾਰੀਆਂ ਸੜਕਾਂ ਉੱਥੋਂ ਦੀ ਬਣ ਗਈਆਂ, ਘੁਮਾਣ ਤੋਂ ਦਕੋਹਾ ਬਣ ਗਈ। ਕਿੰਨੇ ਪਿੰਡਾਂ ਦੇ ਮੈਂ ਨਾਂ ਲੈ ਲਾਂ, ਸ਼੍ਰੀ ਹਰਗੋਬਿੰਦਪੁਰ, ਘੁਮਾਣ, ਵੈਰੋ ਨੰਗਲ।